ਅੰਮ੍ਰਿਤਸਰ ਜੰਮੂ ਕਟੜਾ ਐਕਸਪ੍ਰੈਸ ਵੇ ਮਾਮਲੇ 'ਚ ਕਿਸਾਨ ਸੰਘਰਸ਼ ਕਮੇਟੀਆਂ ਤੇ ਪੁਲਿਸ ਆਹਮਣੋ ਸਾਹਮਣੇ ਹੋ ਗਈ ਹੈ। ਤਾਂ ਤਰਨਤਾਰਨ ਦੇ ਐਕਸਪ੍ਰੈਸ ਵੇ ਦੀ ਜ਼ਮੀਨ ਦਾ ਕਬਜ਼ਾ ਲੈਣ ਪਹੁੰਚੀ ਪੁਲਿਸ ਦੇ ਨਾਲ ਕਿਸਾਨਾਂ ਦੇ ਵਿੱਚ ਜਿਹੜਾ ਕਿ ਵਿਵਾਦ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਮਾਮਲੇ ਸੰਬੰਧੀ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਘੱਟ ਰੇਟ ਤੇ ਜ਼ਮੀਨ ਦੀ ਸਰਕਾਰ ਦੇ ਵੱਲੋਂ ਖਰੀਦ ਕੀਤੀ ਜਾ ਰਹੀ ਹੈ, ਜੋ ਕਿ ਉਹਨਾਂ ਨੂੰ ਸਰਾਸਰ ਮਨਜ਼ੂਰ ਨਹੀਂ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਦਬਾਅ ਪਾ ਕੇ ਧੱਕੇ ਦੇ ਨਾਲ ਉਹਨਾਂ ਦੀਆਂ ਜ਼ਮੀਨਾਂ ਨੂੰ ਦੱਬਣਾ ਚਾਹੁੰਦੀ ਹੈ, ਜੋ ਕਿ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉੱਥੇ ਪੁਲਿਸ ਪ੍ਰਸ਼ਾਸਨ ਪੋਕਲੈਂਡ ਮਸ਼ੀਨਾਂ ਲੈ ਕੇ ਜ਼ਮੀਨਾਂ ਦਾ ਕਬਜ਼ਾ ਲੈਣ ਪਹੁੰਚਿਆ ਹੈ, ਪਰੰਤੂ ਕਿਸਾਨ ਆਗੂਆਂ ਦੇ ਵੱਲੋਂ ਇਸ ਦਾ ਕਰੜਾ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਸਾਨ ਦੀਆਂ ਐਕਵਾਇਰ ਕੀਤੇ ਗਏ ਜ਼ਮੀਨਾਂ ਦਾ ਸਹੀ ਭਾਅ ਜਿਹੜਾ ਕਿ ਕੇਂਦਰ ਸਰਕਾਰ ਨੂੰ ਦੇਣ ਲਈ ਅਪੀਲ ਵੀ ਕੀਤੀ ਹੈ।
ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ। ਅੱਜ ਜਿਹੜਾ ਬਹੁਤ ਵੱਡੇ ਪੱਧਰ ਤੇ ਪ੍ਰਸ਼ਾਸਨ ਆਇਆ ਹੈਗਾ, ਇੱਥੇ ਤਿੰਨ ਡਿਪਟੀ ਆਏ ਸੀ, ਤਰਨਤਾਰਨ ਦਾ ਐਸਡੀਐਮ ਆਇਆ ਹੈਗਾ ਤੇ ਬਹੁਤ ਵੱਡੇ ਪ੍ਰਸ਼ਾਸਨ ਇੱਥੇ ਲੈ ਕੇ ਆਏ। ਜਲੰਧਰ ਤੱਕ ਇਹਨਾਂ ਫੋਰਸ ਮੰਗਾਈ ਸੀ, ਹੋ ਸਕਦਾ ਸੀਆਰਪੀ ਦੀ ਵੀ ਕੰਪਨੀ ਕੋਈ ਮੰਗਾਈ ਹੋਵੇ। 2 ਕਿਲੋਮੀਟਰ 'ਚ ਇਹਨਾਂ ਦੀਆਂ ਗੱਡੀਆਂ ਖਲੋਤੀਆਂ ਹੈਗੀਆਂ। ਅਸੀਂ ਸ਼ਾਂਤਮਈ ਇਹਨਾਂ ਦਾ ਵਿਰੋਧ ਕੀਤਾ ਵਾ। ਇਹਨਾਂ ਜਬਰੀ ਜਿਹੜਾ ਵਾ ਕਿ ਕਿਸਾਨਾਂ ਦੇ ਝੋਨੇ ਜਿਹੜੇ ਖਰਾਬ ਕੀਤੇ, ਫਸਲ ਜਿਹੜੀ ਬਰਬਾਦ ਕਰਤੀ ਆ। ਅਸੀਂ ਸ਼ਾਂਤਮਈ ਵਿਰੋਧ ਕਰਕੇ ਤੇ ਪ੍ਰਸ਼ਾਸਨ ਨੂੰ ਪਿੱਛੇ ਮੋੜਿਆ ਵਾ। ਅਸੀਂ ਆਂਹਦੇ ਆ ਟੇਬਲ ਤੋਂ ਅਸੀਂ ਕਦੇ ਵੀ ਨਹੀਂ ਭੱਜਦੇ, ਟੇਬਲ ਤੇ ਬਹਿ ਕੇ ਗੱਲ ਕਰ ਲਓ। ਇਹ ਆ ਜਿੱਥੇ ਅਸੀਂ ਖਲੋਤੇ ਅੰਮ੍ਰਿਤਸਰ ਦੀ ਜ਼ਮੀਨ ਵਾ, ਇੱਥੇ 72 ਲੱਖ ਰੁਪਈਆ ਦੇਣ ਨੂੰ ਤਿਆਰ ਵਾ। ਇਹਦਾ ਦੋ ਕਰਮਾਂ ਪਿੱਛੇ ਹਟ ਜਾਓ, ਤਰਨ ਤਾਰਨ ਦੀ ਆ, ਇੱਥੇ 38 ਲੱਖ ਰੁਪਈਆ ਦੇਣ ਡਏ। ਅਸੀਂ ਆਂਹਦੇ ਆ ਜਿਹੜਾ ਪਾੜਾ ਵਿੱਚ ਇਹਨੂੰ ਖਤਮ ਕਰੋ। ਪਹਿਲੋਂ ਜਿਹੜਾ 66.5 ਲੱਖ ਤੇ ਸਾਡੇ ਨਾਲ ਮੰਨੇ ਸੀ, ਫੇਰ ਜਿਹੜੇ ਰੋਡ ਵਾਲੇ ਇਹ ਫੇਰ ਉਤੋਂ ਹਾਈ ਕੋਰਟ ਚਲੇ ਗਏ ਆ, ਇਹਨਾਂ ਨੇ ਆਪਣੀ ਐਕਵਾਇਰ ਪਾਤੀ ਆ। ਇਸ ਕਰਕੇ ਜਿਹੜਾ ਅਸੀਂ ਪ੍ਰਸ਼ਾਸਨ ਤੇ ਕੋਈ ਯਕੀਨ ਨਹੀਂ ਕਰਦੇ। ਜਿੰਨੀਆਂ ਸਾਡੇ ਆਗੂ ਪ੍ਰਧਾਨ ਨੇ ਦੱਸੇ ਮਸਲੇ, ਜਿੰਨਾ ਚਿਰ ਇਹ ਹੱਲ ਨਹੀਂ
NHAI Prime Minister review minister ਕਰ ਰਹੇ ਨੇ, ਤਾਂ ਸਾਡੇ ਅਫਸਰ ਵੀ ਜਾਣਗੇ ਤੇ ਨੈਸ਼ਨਲ ਹਾਈਵੇ ਅਥਾਰਟੀ ਨਾਲ ਸਾਡਾ ਸੰਪਰਕ ਹੈਗਾ। ਇੱਕ ਦੋ ਜਗ੍ਹਾ ਤੇ ਹੈਗਾ ਐਕੁਜੀਸ਼ਨ ਦਾ ਥੋੜਾ ਜਿਹਾ, ਕਿਉਂਕਿ ਉਹਦੀ ਮੈਂ ਚਿੱਠੀ ਵੀ ਲਿਖੀ ਸੀਗੀ ਐਚਐਮ ਸਾਹਿਬ ਨੂੰ ਕਿ ਸਾਡੀਆਂ ਜ਼ਮੀਨਾਂ ਨੂੰ ਜਿਹੜਾ ਤੁਸੀਂ ਛੱਤੀਸਗੜ੍ਹ ਨਾਲ ਜਾਂ ਉੜੀਸਾ ਨਾਲ ਕੰਪੇਅਰ ਨਾ ਕਰੋ। ਸਾਡੇ ਕੋਲੇ ਬਹੁਤ ਇੰਚ ਇੰਚ ਸਾਡਾ ਉਪਜਾਊ ਹੈ। ਇਸ ਕਰਕੇ ਜੇ ਭਾਅ ਦਾ ਰੌਲਾ ਹੈ, ਮਤਲਬ ਰੌਲਾ ਤੁਸੀਂ ਕੋਈ ਚੀਜ਼ 15 ਲੱਖ ਦੀ ਵੇਚਣੀ ਚਾਹੁੰਦੇ ਹੋ, ਮੈਂ 10 ਲੱਖ ਦੇ ਰਿਹਾ, ਇਹ 'ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਵਿੱਚ? ਉਹ ਹਰ ਗੱਲ ਤੇ ਕਹਿੰਦੇ law and order, law and order. ਸੋ ਸਾਡੇ ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਦਾ ਹੈ ਨਹੀਂ। ਅਸੀਂ ਸਟੇਕ ਹੋਲਡਰਸ ਨਾਲ ਵੀ ਗੱਲ ਕਰਾਂਗੇ ਤੇ ਜਿੰਨਾ ਉਹਨਾਂ ਦਾ ਬਣਦਾ ਹੱਕ ਹੈ ਜਾਂ ਜਿੱਥੇ ਕੋਈ ਪੁਆਇੰਟ ਰੱਖਣਾ ਹੈ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ, ਕਿਸਾਨਾਂ ਦੇ ਬੱਚੇ ਜਿਨ੍ਹਾਂ ਦੀਆਂ ਜ਼ਮੀਨਾਂ ਆ ਗਈਆਂ, ਉਹਨਾਂ ਦਾ ਕੰਪਨਸੇਸ਼ਨ ਜਿੰਨਾ ਮੈਕਸਿਮਮ ਹੋਊਗਾ ਅਸੀਂ ਉਹ।